12 ਸਾਲ ਤੋਂ ਇੰਗਲੈਂਡ ਰਹਿ ਰਿਹਾ ਸੀ ਤੇ ਹੁਣ ਉਹਨਾਂ ਨੇ ਇੰਡੀਆ ਆਣਾ ਸੀ ਟਿਕਟਾਂ ਬਣਾਈਆਂ ਸੀ ਇੱਥੇ ਆਉਣ ਵਾਰੇ ਮੇਰੇ ਚਾਵਲ ਕੁਚੀਆਂ ਵਿੱਚੇ ਹੀ ਰਹਿ ਗਏ ਮੇਰਾ ਸਭ ਕੁਝ ਲੈ ਗਿਆ ਮੇਰੇ ਸਾਲ ਬਿਨਸੇ ਚੱਲ ਗਏ ਮੇਰੇ ਬहोत ਨਾਲੇ ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ ਤੇ ਬਿਲਕੁਲ ਸਹੀ ਸਿਹਤ ਕੁਛ ਨਹੀਂ ਨਾ ਕੋਈ ਬਿਮਾਰ ਨਾ ਕੋਈ ਕੁਛ ਕੰਮ ਕਰਨ ਗਏ ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਕੋਈ ਜਿੱਤ ਜਿੱਦਾ ਨਹੀਂ ਬੜੇ ਸੋਹਣੇ ਸੁੱਤੇ ਰਾਤ ਨੂੰ ਸਵੇਰੇ ਉਠਾਇਆ ਤੇ ਉਸ ਵੀ ਉੱਠੇ ਨਹੀਂ ਲਾਸਟ ਟਾਈਮ ਗੱਲ ਇਹ ਸੀ ਸਾਡੀ ਸੀ ਕੇ ਫਾਇਥੇ ਆਵਾਂਗੇ ਵੀ ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਤੁਚੀ ਬੱਟੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾ ਫਿਰਾਂਗੇ ਕਿਉਂਕਿ ਉਹਨਾਂ ਨੂੰ ਆਏ ਨੂੰ ਟਾਈਮ ਹੋ ਗਿਆ ਸੀ ਹੁਣ ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਆਪਣਾ 4 ਸਾਲ ਦਾ ਬੇਟਾ ਸੀ ਸਭਾ ਬਹੁਤ ਹੀ ਸਭਾ ਤੇ ਗੁਰਹੀਰਾ ਰੱਬ ਸੀ ਸਾਡਾ ਜੀ ਰੱਬ ਵਾਂਗੂ ਸਾਨੂੰ ਕਰਦਾ ਸੀ ਬਹੁਤ ਪਿਆਰ ਕਰਦਾ 18 ਸਾਲ ਤੋਂ ਇੰਗਲੈਂਡ ਰਹਿ ਰਹੇ ਸੀ ਤੇ ਹੁਣ ਉਹਨਾਂ ਨੇ ਇੰਡੀਆ ਆਣਾ ਸੀ ਟਿਕਟਾਂ ਬਣਾਈਆਂ ਸੀ ਇੱਥੇ ਆਉਣ ਬਾਰੇ ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ ਤੇ ਬਿਲਕੁਲ ਸਹੀ ਸਿਹਤ ਕੁਛ ਨਹੀਂ ਨਾ ਕੋਈ ਬਿਮਾਰ ਨਾ ਕੋਈ ਕੁਛ ਬਸ ਉੱਥੇ ਕੰਮ ਕਰਨ ਗਏ ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਕੋਈ ਜਿੱਤ ਜਿੱਦਾ ਨਹੀਂ ਬੜੇ ਸੋਹਣੇ ਸੁੱਤੇ ਰਾਤ ਨੂੰ ਸਵੇਰੇ ਉਠਾਇਆ ਤੇ ਉਸ ਵੇਰੇ ਉੱਠੇ ਨਹੀਂ ਕਿੰਨਾ ਸਮਾਂ ਗਿਆ ਸੀ ਉਹਨਾਂ ਨੂੰ ਆਪੇ ਰਹਿੰਦੇ ਆ 18 18 ਸਾਲ ਹੋ ਗਏ ਸੀ ਹਾਂਜੀ ਹੁਣ ਉਹਨਾਂ ਨੇ ਕਦੋਂ ਆਉਣਾ ਸੀ ਕਿੱਦਾਂ ਹੁਣ ਉਹਨਾਂ ਨੇ 10 ਤਰੀਕ ਨੂੰ ਆਉਣਾ ਹੈ ਸਾਰੀ ਫੈਮਿਲੀ ਨਾਲ ਹਾਂਜੀ ਟਿਕਟਾਂ ਬਣਾਈਆਂ ਸੀ 10 ਤਰੀਕ ਦੀ ਉਹਨਾਂ ਨੇ ਦਸੰਬਰ ਦੀ 10 ਤਰੀਕ ਹਾਂਜੀ ਟਿਕਟਾਂ ਕੱਢ ਲਈ ਸੀ ਉਹ ਬਿਲਡਿੰਗ ਸਾਈਡ ਦਾ ਕੰਮ ਕਰਦੀ ਸੀ ਬਿਲਡਰ ਸੀ ਘਟ ਤੋਂ ਛੋਟੇ ਮੇਰੇ ਤੋਂ 1 ਸਾਲ ਵੱਡੇ ਸੀ ਲਾਸਟ ਟਾਈਮ ਗੱਲ ਇਹੀ ਸਾਡੀ ਹੋਈ ਸੀ ਕਿ ਅਫਾ ਇੱਥੇ ਆਵਾਂਗੇ ਵੀ ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਤੁੱਚੀ ਵੱਡੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾ ਫਿਰਾਂਗੇ ਕਿਉਂਕਿ ਉਹਨਾਂ ਨੂੰ ਆਉਣ ਦਾ ਟਾਈਮ ਹੋ ਗਿਆ ਸੀ ਹੁਣ ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਆਪਣਾ 4 ਸਾਲ ਦਾ ਬੇਟਾ ਸੀ ਉਹਨਾਂ ਦੇ ਤਿੰਨ ਬੱਚੀ ਉਹਨਾਂ ਦੇ ਦੋ ਬੇਟੀਆਂ ਇੱਕ ਬੇਟਾ ਸੁਭਾਗ ਜੀ ਉਹਨਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਸੁਭਾਗ ਜੀ ਸੁਭਾਗ ਬਹੁਤ ਹੀ ਸੁਭਾਗ ਤੇ ਗੁਰਹੀਰਾ ਰੱਬ ਸੀ ਸਾਡਾ ਜੀ ਰੱਬ ਵਾਂਗੂ ਸਾਨੂੰ ਕਰਦਾ ਸੀ ਬਹੁਤ ਪਿਆਰ ਕਰਦਾ ਸੀ ਬਹੁਤ ਪਿਆਰ ਕਰਦਾ ਸੀ ਬਹੁਤ ਹਸਲਾਈ ਸਾਨੂੰ ਉਹ ਜੀ ਕਦੇ ਜ਼ਿੰਦਗੀ ਚ ਕੋਈ ਕਮੀ ਨਹੀਂ ਸਾਨੂੰ ਕਦੇ ਆਨ ਦਿੱਤੀ ਉਹਨਾਂ ਉਹ ਸੱਚੀ ਸਾਡਾ ਰੱਬ ਸੀ ਕੀਰਾ ਸੀ ਹਾਂ ਜੀ ਘੱਟ ਕਰਦੇ ਜੀ ਬਿਲਡਿੰਗ ਸਾਈਡ ਦਾ ਕੰਮ ਸੀ ਬਿਲਡਰ ਸੀ ਮਿਸਤਰੀ ਬਥੇਹੀ ਜੀ ਇਹ ਕਾਟਾ ਸਾਨੂੰ ਪੂਰੀ ਜ਼ਿੰਦਗੀ ਤੇ ਰਹਿਣਾ ਬੰਦ ਦੇ ਵਿੱਚ ਇਦਾਂ ਹੀ ਫੜਦੇ ਰਹਿਣਾ ਦਿਲ ਸਾਡਾ ਇਦਾਂ ਹੀ ਉਹ ਕਾਟਾ ਕਦੇ ਨਹੀਂ ਪੂਰਾ ਹੋਣਾ ਉਹ ਤੇ ਸਿਰ ਤੇ ਸਾਨੂੰ ਹੌਸਲਾ ਸੀ ਸਾਰੇ ਪਰਿਵਾਰ ਦਾ ਸਾਡਾ ਹੌਸਲਾ ਸੀ ਮਾਂ ਪਿਓ ਦਾ ਸਾਡਾ ਭਰਾਵਾਂ ਦਾ ਉਹ ਕਾਟਾ ਸਾਨੂੰ ਕਦੇ ਨਹੀਂ ਪੂਰਾ ਹੋਣਾ ਭਾਜੀ ਉਹ ਨਹੀਂ ਕਿੰਦ ਕੰਮ ਮੇਰਾ ਭਤੀਜਾ ਸੀ ਬਟੇਪਰਾ ਦਾ ਬੇਟਾ ਸੀ ਬਹੁਤ ਚੰਗਾ ਮੇਰਾ ਭਤੀਜਾ ਸਾਰਿਆਂ ਦਾ ਪਿਆਰਾ ਸੀ ਮੇਰਾ ਭਤੀਜਾ ਬਹੁਤ ਚੰਗਾ ਸੀ ਕਿਸੇ ਨੂੰ ਹਰ ਇੱਕ ਨੂੰ ਆਪਣੀ ਪੜੀ ਜਗ੍ਹਾ ਰੱਖਦਾ ਸੀ ਜਨਾਨੀ ਨੂੰ ਜਨਾਨੀ ਦੀ ਜਗ੍ਹਾ ਮਾਪਿਆਂ ਨੂੰ ਮਾਪਿਆਂ ਦੀ ਜਗ੍ਹਾ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਕਰਦਾ ਹੈ ਪਰ ਅੱਬ ਸੜਕੋ ਖੋ ਗਏ ਪਤਾ ਨਹੀਂ ਕਿ ਹੋਂ ਲੈ ਗਿਆ ਬੱਚੇ ਵੀ ਨਿੱਕ ਨਿੱਕੇ ਰੁਲ ਕੇ ਪਿੱਛੇ मेरे बेटा ही बटे बेटे सीख है जी हाँ जी और बेड़न ने लेट लोड़ा थी चावल बिच्छे रहे हाँ जी मेरे चावल कुछ नहीं रहे है रह गये मेरा सब कुछ ले गया मेरे यहाँ सब कुछ नहीं है चल गया मेरे बहुत नाली ਮੇਰਾ ਪੁੱਤ ਸਭ ਨੂੰ ਲੈ ਆ ਜੋ ਦੇ ਸਤ ਉਹ ਹਨ ਆਪਣੇ ਸਾਧ ਰਖੇ ਮਾਪੂਰ ਮਾਪੇ ਪਹਿਨ ਪ੍ਰਰ ਪਲਾਟ ਬਰਪਨੇ ਥਾ ਤੇਰੇ ਕੀ ਮੇਰਾ ਦਿਲਾਂ ਦਾ ਜਾਨੀ ਸੀ ਜਿਹੜਾ ਉਹਨਾਂ ਦਾ ਬੇਟਾ ਸੀ ਕਿੰਨੇ ਕਿਸਾ 400 ਦਾ ਬੇਟਾ